ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇੱਕ ਮਿੰਟ।
ਇਹ ਵੱਡੇ ਭਾਗਾਂ ਵਾਲੀਆਂ ਸੰਗਤਾਂ ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਇਸ ਵਾਕੇ ਸਮੇਂ ਬਖਸ਼ਿਸ਼ ਕੀਤੇ ਹਨ। ਸਾਡੇ ਇਸ ਸੁਸਾਇਟੀ ਦੇ ਪ੍ਰਧਾਨ ਗੁਰਮੁਖ ਪਿਆਰੇ ਸਰਦਾਰ ਬਲਜੀਤ ਸਿੰਘ ਜੀ, ਗਿਆਨੀ ਪ੍ਰੀਤਮ ਸਿੰਘ ਜੀ ਦੀ ਟਹਿਕਦੀ ਹੋਈ ਫੁਲਵਾੜੀ, ਜਿਨ੍ਹਾਂ ਨੇ ਇਹ ਪਹਿਲੋਂ ਤੋਂ ਲੈ ਕਰਕੇ ਇਹ ਸੰਸਥਾਵਾਂ ਚਾਲੂ ਕੀਤੀਆਂ।
ਓਏ ਪਾਸੇ ਜਾ।
ਭਾਈ, ਪਿੱਛੇ ਹੋ ਜਾ। ਆ ਜਾਓ। ਇੱਥੋਂ ਬਾਹਰ ਗੱਡੀ ਵਿਖਾਈ ਮਹਾਰਾਜ ਦੀ।
ਸਭ ਸਿੱਖਨ ਕੋ ਸੁਖ ਦੇ, ਸਭ ਸਿੱਖਨ ਕੋ ਸੁਖ ਦੇ। ਜੈ ਭਏ ਸਹਾਏ, ਮੇਰੀ ਬੰਦਨਾ ਗੁਰੂ ਗ੍ਰੰਥ ਸਾਹਿਬ ਨੂੰ, ਮੇਰੀ ਗੁੜ ਕੇ ਸੀਸਾਂ ਨਿਵਾ ਕੇ, ਮੇਰੀ ਬੰਦ ਮੇਰੀ ਬੰਦਨਾ ਗੁਰੂ ਗ੍ਰੰਥ ਸਾਹਿਬ ਨੂੰ।
ਨਹੀਂ, ਬਸ ਧੰਨਵਾਦ ਜੀ, ਜਿਉਂਦਾ।
ਗੁਰ ਪੂਰੇ ਕਿਰਪਾ ਧਾਰੀ, ਪੂਰੇ ਕਿਰਪਾ ਧਾਰੀ, ਗੁਰ ਪੂਰੇ ਕਿਰਪਾ ਧਾਰੀ। ਕਰ ਇਸ਼ਨਾਨ ਆਏ, ਕਰ ਇਸ਼ਨਾਨ ਆਏ।
ਦੀਪਕ, ਮੈਂ ਉਹ ਮਾੜਾ ਸ਼ਾਰਟ ਕਰਿਓ।
ਆਓ ਗੁਰੂ ਕੇ ਪਿਆਰਿਓ, ਜੋ ਆਪ ਸਮੁੱਚੀਆਂ ਸੰਗਤਾਂ ਨੂੰ ਪਤਾ ਹੈ ਕਿ ਸਾਹਿਬ ਸ੍ਰੀ ਗੁਰੂ ਨਾਨਕ ਨਿਰੰਕਾਰ ਪਾਤਸ਼ਾਹ ਜੀ, ਉਹਨਾਂ ਦਾ ਜੋ ਪ੍ਰਕਾਸ਼ ਦਿਹਾੜਾ ਹੈ, ਸੰਸਾਰ ਭਰ ਦੇ ਕੋਨੇ-ਕੋਨੇ ਦੇ ਵਿੱਚ ਪੰਜ ਨਵੰਬਰ ਨੂੰ ਮਨਾਇਆ ਜਾਣਾ। ਉਸ ਦੀ ਕੜੀ ਦੇ ਵਜੋਂ ਅੱਜ ਇੱਕ ਮਹਾਨ ਨਗਰ ਕੀਰਤਨ।
ਵਾਹਿਗੁਰੂ ਵਾਹਿਗੁਰੂ ਕਹਿੰਦੇ ਆ, ਬਾਬੇ ਨਾਨਕ ਕੀਤੀ ਕਿਰਪਾ, ਚੜ੍ਹਦੀ ਕਲਾ ਚ ਰਹਿੰਦੇ ਆ। ਬਾਬੇ ਨਾਨਕ ਕੀਤੀ ਕਿਰਪਾ, ਚੜ੍ਹਦੀ ਕਲਾ ਚ ਰਹਿੰਦੇ ਆ।
ਹਾਂ ਦੀਪਕ, ਕਿਵੇਂ? ਅੱਛਾ,
ਹੋਏ ਚਾਰ
ਹਾਂਜੀ।
ਪੀਰ ਜਗਤ ਗੁਰ ਬਾਬਾ ਜਾਹਰ, ਪੀਰ ਜਗਤ ਗੁਰ ਬਾਬਾ, ਪੀਰ ਜਗਤ ਗੁਰ ਬਾਬਾ ਜਾਹਰ, ਪੀਰ ਜਗਤ ਗੁਰ ਬਾਬਾ।
ਚੰਦਨ ਵਾਸ ਬਨਾਸ ਪਾਤ, ਚੰਦਨ ਵਾਸ ਬਨਾਸ ਪਾਤ,
ਚੰਦਨ ਵਾਸ ਬਨਾਸ ਬਾਬਾ, ਚੰਦਨ ਵਾਸ ਬਨਾਸ ਬਾਬਾ,
ਚੰਦਨ ਵਾਸ ਬਨਾਸ ਪਾਤ, ਚੰਦਨ ਵਾਸ ਬਨਾਸ ਪਾਤ,
ਚੰਦਨ ਵਾਸ ਬਨਾਸ ਬਾਬਾ, ਚੰਦਨ ਵਾਸ ਬਨਾਸ ਬਾਬਾ।
ਅਵਲ ਦੋ ਮਨ ਸੇਮ ਖਰਾਬਾ, ਜਾ ਹਰ ਪੀਰ ਜਗਤ ਗੁਰ ਬਾਬਾ, ਪੀਰ ਜਗਤ ਗੁਰ ਬਾਬਾ, ਜਾ ਹਰ ਪੀਰ ਜਗਤ ਗੁਰ ਬਾਬਾ।
ਪੀਰ ਜਗਤ ਗੁਰ ਬਾਬਾ ਜਾਹਰ, ਪੀਰ ਜਗਤ ਗੁਰ ਬਾਬਾ, ਪੀਰ ਜਗਤ ਗੁਰ ਬਾਬਾ ਜਾਹਰ, ਪੀਰ ਜਗਤ ਗੁਰ ਬਾਬਾ।
ਜਾ ਹਰ ਪੀਰ ਜਗਤ ਗੁਰ ਬਾਬਾ, ਜਾ ਹਰ ਪੀਰ ਜਗਤ ਗੁਰ ਬਾਬਾ,
ਜਾਹਰ ਪੀਰ ਜਗਤ ਗੁਰ ਬਾਬਾ, ਜਾਹਰ ਪੀਰ ਜਗਤ ਗੁਰ ਬਾਬਾ।
ਪੀਰ ਜਗਤ ਗੁਰ ਬਾਬਾ, ਜਾ ਹਰ ਪੀਰ ਜਗਤ ਗੁਰ ਬਾਬਾ।
ਲੋਗੋ ਧੰਨ ਗੁਰੂ ਨਾਨਕ ਜੀ,
ਇਹ ਤਾਂ ਫੋਟੋ ਹੈ ਹਜੇ, ਜਾਨ ਮੰਗ ਲਾ ਉਹ ਵੀ ਦੇ ਦਾਂਗੇ। ਕਿਉਂ ਪ੍ਰਭਾ ਜੀ?
ਉਹ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕਲ ਗੁਰਪੁਰਬ ਕਮੇਟੀ ਮੋਗਾ, ਜੋ ਤਰਵੰਜਾ ਸਾਲ ਪੁਰਾਣੀ ਸੁਸਾਇਟੀ ਹੈ, ਅੱਜ ਤਿੰਨ ਨਵ- ਤਿੰਨ ਨਵੰਬਰ ਦਿਨ ਸੋਮਵਾਰ, ਦਿਨ ਦੇ ਠੀਕ ਗਿਆਰਾਂ ਵਜੇ ਮਹਾਨ ਨਗਰ ਕੀਰਤਨ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਦੇ- ਕਲਗੀਧਰ ਦੱਤ ਰੋਡ ਤੋਂ ਪ੍ਰਾਰੰਭ ਹੋਣਾ ਹੈ। ਸੰਗਤਾਂ ਤਿਆਰ ਬਰ ਤਿਆਰ ਹਨ, ਪੰਜ ਪਿਆਰੇ ਵੀ ਤਿਆਰ ਤਿਆਰ ਹਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨਮਾਈ ਦੇ ਵਿੱਚ ਆਪਣਾ ਅੱਜ ਨਗਰ ਕੀਰਤਨ ਆਰੰਭ ਹੋਣਾ ਹੈ। ਉਸ ਤੋਂ ਉਪਰੰਤ ਸਾਰੀਆਂ ਸੰਗਤਾਂ ਨੇ ਨਾਲ ਚੱਲਣਾ ਹੈ। ਸਾਰੇ ਵੱਧ ਤੋਂ ਵੱਧ ਸੰਗਤਾਂ ਆਪਣਾ ਯੋਗਦਾਨ ਪਾ ਰਹੇ ਹਨ। ਟਰੈਕਟਰ ਟਰਾਲੀਆਂ ਪਾਲਕੀ ਸਾਹਿਬ ਦੇ ਪੰਜ ਪਿਆਰਿਆਂ ਦੀ ਰਹਿ- ਅਗਵਾਈ ਦੇ ਵਿੱਚ ਆਪਾਂ ਸਾਰੀਆਂ ਸੰਗਤਾਂ ਨੇ ਜਾਣਾ ਹੈ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕਲ ਗੁਰਪੁਰਬ ਕਮੇਟੀ ਮੋਗਾ, ਮੋਗਾ ਸ਼ਹਿਰ ਦੀ ਸਭ ਤੋਂ ਪੁਰਾਣੀ ਐਸੀ ਧਾਰਮਿਕ ਸੰਸਥਾ ਹੈ ਜੋ ਗੁਰੂ ਸਾਹਿਬ ਨੂੰ ਤੇ ਗੁਰਮਤਿ ਸਿਧਾਂਤਾਂ ਨੂੰ ਪੂਰੀ ਤਰ੍ਹਾਂ ਪਰਨਾਈ ਹੋਈ ਹੈ। ਇਹ ਪਿਛਲੇ ਲੰਬੇ ਸਮੇਂ ਤੋਂ ਗੁਰੂ ਸਾਹਿਬਾਨ ਦੇ ਗੁਰਪੁਰਬ, ਨਗਰ ਕੀਰਤਨ, ਪ੍ਰਭਾਤ ਫੇਰੀਆਂ ਕਰਦੀ ਆ ਰਹੀ ਹੈ। ਅੱਜ ਦਾ ਇਹ ਜੋ ਪ੍ਰੋਗਰਾਮ ਹੈ, ਇਹ ਗੁਰੂ ਸਾਹਿਬ ਦੇ ਗੁਰਪੁਰਬ, ਜੋ ਆਗਮਨ ਪੁਰਬ ਹੈ ਗੁਰੂ ਨਾਨਕ ਦੇਵ ਜੀ ਦਾ, ਜੋ ਸੰਸਾਰ ਭਰ ਵਿੱਚ ਮਨਾਇਆ ਜਾ ਰਿਹਾ ਹੈ। ਐਸੇ ਗੁਰਾਂ ਦਾ, ਸਤਿਗੁਰ ਦਾ ਜੋ ਨਗਰ ਕੀਰਤਨ ਹੈ, ਮੋਗਾ ਗੁਰਪੁਰਬ, ਲੋਕਲ ਗੁਰਪੁਰਬ ਕਮੇਟੀ ਮੋਗਾ ਅੱਜ ਆਪਣੇ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਆਰੰਭ ਕਰਨ ਜਾ ਰਹੀ ਹੈ। ਇਹ ਨਗਰ ਕੀਰਤਨ ਸ਼ਹਿਰਾਂ, ਗਲੀਆਂ, ਬਾਜ਼ਾਰਾਂ ਵਿੱਚੋਂ ਦੀ ਹੁੰਦਾ ਹੋਇਆ ਫਿਰ ਵਾਪਸ ਗੁਰਦੁਆਰਾ ਸਭਾ ਵਿਖੇ ਆ ਕੇ ਸਮਾਪਤ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।